26 ਜਨਵਰੀ ਨੂੰ ਪੰਜਾਬ ਪੁਲਿਸ ਵੱਲੋਂ ਪੂਰੇ ਪੰਜਾਬ ਵਿੱਚ ਵੱਖ-ਵੱਖ ਥਾਵਾਂ ਤੇ ਫਲੈਗ ਮਾਰਚ ਕੱਢਿਆ ਗਿਆ। ਇਸੇ ਤਹਿਤ ਰਾਜਪੁਰਾ ਵਿੱਚ ਡੀਐਸਪੀ ਰਵਿੰਦਰਪਾਲ ਦੀ ਅਗਵਾਈ ਵਿੱਚ ਫਲੈਗ ਮਾਰਚ ਕੱਢਿਆ।
ਜਿਹੜਾ ਫਲੈਗ ਮਾਰਚ ਹੈ 26 ਜਨਵਰੀ ਦੇ ਸੰਬੰਧ ਵਿੱਚ ਕੱਢਿਆ ਜਾ ਰਿਹਾ, ਜਿਸ 'ਚ ਲੋਕਾਂ 'ਚ ਮੈਸੇਜ ਜਾ ਸਕੇ ਵੀ ਜਿਹੜੀ ਪੁਲਿਸ ਹੈ ਹਮੇਸ਼ਾ ਹੀ ਤੁਹਾਡੀ ਸੁਰੱਖਿਆ ਲਈ ਤਤਪਰ ਹੈ।
ਸਰ, ਕਿੰਨੀ ਕੁ ਫੋਰਸ ਤਾਇਨਾਤ ਕੀਤੀ ਹੈ?
ਤਕਰੀਬਨ 50 ਬੰਦਿਆਂ ਨਾਲ ਅਸੀਂ ਅੱਜ ਫਲੈਗ ਮਾਰਚ ਕਰਾਂਗੇ ਤੇ ਬਾਕੀ ਨਾਕੇ ਲੱਗੇ ਹੋਏ ਨੇ, ਸਾਡੀਆਂ ਗਸ਼ਤਾਂ ਚੱਲ ਰਹੀਆਂ ਨੇ ਅਲੱਗ, ਹੋਟਲ ਚੈਕਿੰਗ ਚੱਲ ਰਹੀ ਹੈ, ਸਰਾਵਾਂ ਚੈੱਕ ਕਰ ਰਹੀਆਂ, ਭੈੜੇ ਪੁਰਸ਼ਾਂ ਦੀ ਚੈਕਿੰਗ ਉਹ ਅਲੱਗ ਵੱਖਰੇ ਤੌਰ ਤੇ ਚੱਲ ਰਹੀ ਹੈ।
ਸਰ, ਰਾਜਪੁਰੇ 'ਚ ਕਿਹੜੀ ਜਗ੍ਹਾ ਦੇ ਉੱਪਰ ਜਿਹੜੀਆਂ ਨਾਕਾਬੰਦੀਆਂ ਚੱਲ ਰਹੀਆਂ ਨੇ?
ਨਾਕੇ ਦੇ ਜਿੰਨੇ ਵੀ ਹਾਈਵੇ ਹੈਗੇ ਨੇ, ਗਗਨ ਚੌਂਕ ਹੋ ਗਿਆ, ਜਿਵੇਂ ਇੱਧਰ ਹਾਈਵੇ ਹੋ ਗਿਆ, ਲਿਬਰਟੀ ਚੌਂਕ ਹੋ ਗਿਆ, ਇਹ ਸਾਰਿਆਂ ਤੇ ਆਪਣੀ ਨਾਕਾਬੰਦੀ ਸਾਡੀ ਰਾਊਂਡ ਦੇ ਕਲੌਕ ਚੱਲ ਰਹੀ ਹੈ।
ਕੁਝ ਦੇਖਣ ਨੂੰ ਮਿਲਿਆ, ਕੁਝ ਚੈਕਿੰਗ ਦੌਰਾਨ ਕੁਝ ਮਿਲਿਆ,
ਰਿਕਵਰੀ ਵਗੈਰਾ ਕੋਈ ਹੋਈ ਹੋਵੇ?
ਨਹੀਂ, ਹਜੇ ਤੱਕ ਕੋਈ ਨਹੀਂ ਹੋਈ ਤੇ ਜੇ ਹੋਏਗੀ ਤੁਹਾਨੂੰ ਜ਼ਰੂਰ ਸ਼ੇਅਰ ਕਰਾਂਗੇ।
ਸਰ, ਰਾਜਪੁਰਾ ਪੰਜਾਬ ਐਂਟਰੀ ਹੈਗੀ ਹੈ, ਪੰਜਾਬ ਦੀ ਐਂਟਰੀ ਹੈਗੀ ਹੈ, ਉਸ ਤੇ ਐਂਟਰੀ ਪੁਆਇੰਟ ਤੇ ਵੀ ਕੋਈ ਰਾਜਪੁਰਾ ਸ਼ਹਿਰ ਪਹਿਲਾਂ ਹੈਗਾ ਨਾਕੇਬੰਦੀ ਕੀਤੀ?
ਹਾਂਜੀ, ਉਹ ਸਾਰੇ ਸਾਡੇ ਜਿੰਨੇ ਵੀ ਐਂਟਰੀ ਐਗਜ਼ਿਟ ਪੁਆਇੰਟ ਨੇ ਸਾਰੇ ਹੀ ਕਵਰ ਕੀਤੇ ਹੋਏ ਨੇ।
ਕੋਈ ਲੋਕਾਂ ਨੂੰ ਅਪੀਲ ਕਰਨੀ ਚਾਹੋ?
ਲੋਕਾਂ ਨੂੰ ਇਹੀ ਅਪੀਲ ਹੈ ਵੀ ਇਹ ਜਿਹੜਾ 26 ਜਨਵਰੀ ਦਾ ਦਿਨ ਹੈ ਬੜੇ ਸ਼ਰਧਾ ਨਾਲ ਧੂਮਧਾਮ ਨਾਲ ਮਨਾਉਣ, ਤਾਂ ਕਿ ਅਮਨ ਸ਼ਾਂਤੀ ਦਾ ਜਿਹੜਾ ਇੱਕ ਸੰਦੇਸ਼ ਹੈ ਉਹ ਲੋਕਾਂ ਤੱਕ ਜਾਵੇ ਤੇ ਕੋਈ ਕਿਸੇ ਤਰ੍ਹਾਂ ਦਾ ਵੀ ਕੋਈ ਇੱਕ ਸਭ ਤੋਂ ਵੱਡੀ ਗੱਲ ਇਹ ਹੈ ਕਿ ਵੀ ਇਸ ਚੀਜ਼ ਨੂੰ ਪ੍ਰਣ ਲੈਣਾ ਚਾਹੀਦਾ ਵੀ ਜਿਹੜੇ ਨਸ਼ੇ ਆ ਆਪਾਂ ਉਹਨੂੰ ਜੜ੍ਹ ਤੋਂ ਰਾਜਪੁਰੇ ਸ਼ਹਿਰ ਦੇ ਵਿੱਚ ਖਤਮ ਕਰੀਏ।
ਠੀਕ ਹੈ, thank you.
Thank.